ਮੇਰਾ ਨਾਮ ਮਲੇਪੁਰ ਚੋਂ ਮੇਰਾ ਨਾਮ ਪ੍ਰੇਮ ਸੀਜ ਮੈਂ ਸ਼ਾਲੂ ਚੱਕ ਦੁਕਾਨ ਪਾਈ ਸੀ ਸੈਸਰੀ ਵਗੈਰਾ ਮੋਬਾਈਲਾਂ ਦੀ ਨਾਲੇ ਮਨੀ ਟ੍ਰਾਂਸਫਰ ਦਾ ਕੰਮ ਵੀ ਕਰਦਾ ਰات ਦਾ ਕਰੀਬਨ ਕੋਈ ਰੱਤੀ ਹੋਈ ਹੈ ਚੋਰੀ ਸ਼ਾਮੀ ਮੈਂ 6:30 ਵਜੇ ਬੰਦ ਕਰਕੇ ਗਿਆ ਜੀ ਉਸ ਤੋਂ ਬਾਅਦ ਸਵੇਰੇ ਮੈਨੂੰ ਮਾਲਕਾਂ ਨੇ ਦੱਸਿਆ ਵੀ ਤੁਹਾਡੀ ਦੁਕਾਨ ਭੱਜੀ ਪਈ ਆ ਕੇ ਦੇਖ ਲੇ ਦੇਖਿਆ ਸਮਾਨ ਤੋਂ ਕੋਈ ਲੱਖ ਡੇਢ ਲੱਖ ਦਾ ਗਾਇਬ ਹੋ ਗਿਆ ਜੇ ਸਮਾਨ ਉਹ ਤੁਹਾਨੂੰ ਕਿਤੇ ਨਹੀਂ ਹਾਲੇ ਪੁਲਿਸ ਨੇ ਕੀਤੀ ਉਹਨਾਂ ਨੇ ਆ ਕੇ ਨਿਕਵਾਰੀ ਕੀਤੀ ਚੈੱਕ ਕਰਕੇ ਤੇ ਚਲੇ ਗਏ ਨੇ ਤੋਂ ਕਹਿ ਰਹੇ ਕੋਈ ਨਹੀਂ ਕੋਈ ਕਾਰਵਾਈ ਹੋਏਗੀ ਤੁਹਾਨੂੰ ਤਸੱਲੀ ਦੇ ਕੇ ਗਏ ਸੀ ਕਿੰਨਾ ਕਿ ਨੁਕਸਾਨ ਦਾ ਟੋਟਲ ਹੋਇਆ ਕੋਈ ਲੱਖ ਰੁਪਏ ਦੇ ਕਰੀਬ ਹੋਇਆ ਜੇ ਲੱਖ 사 ਲੱਖ ਦਾ ਇਹ ਤੇ ਇਹ ਨੂੰ ਪ੍ਰਸ਼ਾਸਨ ਨੂੰ ਕਲੀਅਰ ਕਰਦੇ ਮੈਂ ਕਹਿੰਦਾ ਵੀ ਜੋ ਵੀ ਇਹ ਕਾਰਵਾਈ ਨੁਕਸਾਨ ਹੋਇਆ ਮੇਰਾ ਮੈਨੂੰ ਸਰਪਾਈ ਦਿੱਤੀ ਜਾਵੇ ਇਹਨਾਂ ਜਿਹੜੇ ਚੋਰਾਂ ਨੂੰ ਇਹਨਾਂ ਨੂੰ ਨਤ ਪਾਈ ਜਾਵੇ ਜੀ ਇਹਦੇ ਅੱਗੇ ਇਹ ਬਾਂਹ ਨਾ ਕਿਸੇ ਦਾ ਕਰੇ ਇਸ ਤੋਂ ਲੱਗਦਾ ਹੋਲੀ ਵੀ ਚੋਰੀਆਂ ਮਿਲ ਰਹੇ ਕਿਸ ਤਰ੍ਹਾਂ ਇਹ ਜੀਓ ਜਲਾਈ ਕਹਿੰਦੇ ਸਕੂਲ ਦੇ ਵਿੱਚ ਹੋਈ ਹੈ ਜੀ ਰਾਤ ਦੀ ਨਾਲ ਹੀ ਸੇਮ ਏਰੀਆ ਹਾਂਜੀ ਤੇ ਕਿਹੜਾ ਪਿੰਡ ਹੈ ਹਾਂਜੀ ਸਰ ਮੇਰਾ ਨਾਮ ਸੁੰਦਰ ਸਿੰਘ ਹੈ ਜੀ ਇਹ ਪਿੰਡ ਜੀਓ ਜਲਾਈਆਂ ਕਲਨੌਰ ਕਸਬੇ ਦੇ ਨਾਲ ਲੱਗਦਾ ਪਿੰਡ ਆ ਤੇ ਸਵੇਰ ਅੱਜ ਜਦੋਂ ਇੱਥੇ ਉਹਨਾਂ ਦੇ ਉਹਨਾਂ ਦੇ ਜੰਦੇ ਥੋੜੇ ਜੰਦੇ ਲੀਆਂ ਵਰਕਰਾਂ ਨੇ ਆ ਕੇ ਦਰਵਾਜ਼ਾ ਖੋਲਿਆ ਵਾ ਉਦੋਂ ਬਾੜੀਆਂ ਚ ਉਹਨਾਂ ਨੇ ਘਰੇ ਜਾ ਕੇ ਉਹਨੂੰ ਦੱਸਿਆ ਵਾ ਜਾਂ ਬਾਤ ਅਸੀਂ ਇਕੱਠੇ ਹੋਇਆ ਦੇਖਿਆ ਵੀ ਇਥੋਂ ਦਾ ਜਿਹੜਾ ਮੇਨ ਆਫਿਸ ਹੈ ਉਹਨਾਂ ਦਾ ਤੇ ਉਹਦੇ ਅੰਦਰ ਚੋਰੀ ਹੋਈ ਹੋਈ ਆ ਇਹਨਾਂ ਦੇ ਚਾਹੁੰਦੇ ਨਾ ਪ੍ਰੋਬਲਮ ਨਵੇਟਰ ਰਿਹਾ ਤੇ ਬੈਟਰਾ ਹੈ ਤੇ ਬਾਕੀ ਇਹਨਾਂ ਦਾ ਜੋ ਵੀ ਆ ਵੀ ਉਹ ਹੁਣ ਨਰੇਨ ਚਾਰਜ ਆ ਕੇ ਉਹ ਦੱਸਣਗੇ ਕਿ ਅੰਦਰ ਉਹਨਾਂ ਦੀਆਂ ਅਲਮਾਰੀਆਂ ਦੀ ਭੰਤੜ ਹੋਈ ਆ ਸਾਰਿਆਂ ਦੀ ਤੇ ਉਹਨਾਂ ਦੇ ਵਿੱਚੋਂ ਕੀ ਕੀ ਨਿਕਲਿਆ ਬਾਕੀ ਖਲਾਰਾ ਸਾਰਾ ਪਿਆ ਗਰ ਮੇਨ ਜਿਹੜੀ ਚੀਜ਼ ਆ ਨਵੇਟਰ ਆ ਸਿਲੰਡਰ ਆ ਤੇ ਬੈਟਰਾ ਆ ਵੀ ਇਹ ਚੀਜ਼ਾਂ ਚੋਰੀ ਹੋਈਆਂ ਨੇ ਇਸ ਤਰ੍ਹਾਂ ਬਹੁਤ ਹੋਈ ਪਈ ਚੋਰੀ ਹੋਈ ਤੇ ਇਹ ਤੋਂ ਇਲਾਵਾ ਸਾਰੇ ਨਾਲ ਦੇ ਪਿੰਡ ਇੱਕ ਸਾਡੇ ਕੰਦੇ ਉੱਥੇ ਮੋਬਾਈਲਾਂ ਦੀ ਦੁਕਾਨ ਹੈ ਮੁੰਡੇ ਦੀ ਇੱਕ ਉੱਥੇ ਚੋਰੀ ਛਾਲੇ ਚੱਕ ਹੋਈ ਆ ਪੁਲਿਸ ਨੂੰ ਜੀਤੀ ਪੁਲਿਸ ਨੂੰ ਤਲਾਸ਼ ਕੀਤੀ ਹੈ ਜਿਹੜੇ ਪਿੰਡ ਦੇ ਸਰਪੰਚ ਸਹਰੇ ਆਏ ਮੌਕਾ ਵੇਖ ਕੇ ਗਏ ਤੇ ਪੁਲਿਸ ਨੂੰ ਤਲਾਸ਼ ਉਹਨਾਂ ਨੇ ਕੀਤੀ ਹੈ